ਲੁਧਿਆਣਾ ਦੇ ਵਿੱਚ ਸ਼ਾਪਿੰਗ ਕਰਨ ਦੇ ਲਈ ਲੋਕ ਸਾਊਥ ਸਿਟੀ ਵੱਲ ਮੂਵ ਕਰਦੇ ਸੀਗੇ, ਅਯਾਲੀ ਕਲਾਂ ਵੱਲ ਮੂਵ ਕਰਦੇ ਸੀਗੇ, ਪਰ ਲੁਧਿਆਣਾ ਵਾਸੀਆਂ ਦੇ ਲਈ ਹੁਣ ਖੁਸ਼ਖਬਰੀ ਇਹ ਹੈ ਵੀ ਹੁਣ ਦੁੱਗਰੀ ਸਾਈਡ ਤੇ ਹੀ ਇੱਕ ਵੱਡਾ ਪ੍ਰੋਜੈਕਟ ਹੈ ਜਿਹੜਾ ਉਹ ਲਾਂਚ ਹੋ ਚੁੱਕਿਆ ਆ। ਟਾਊਨਸ਼ਿਪ ਜਿਹੜੀ ਫੋਰਟਮ ਨਾਮ ਦੀ ਇਹਨਾਂ ਦੀ ਟਾਊਨਸ਼ਿਪ ਹੈ, ਉਹ ਲਿਆ ਰਹੇ ਨੇ। ਕੀ ਖਾਸ ਫੈਸਿਲਿਟੀਜ਼ ਹੋਏਗੀ, ਕੀ ਇਹ ਸੁਵਿਧਾਵਾਂ ਹੋਣਗੀਆਂ, ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਔਰ ਕੀ ਖਾਸ ਲਿਆ ਰਹੇ ਹੋ ਲੁਧਿਆਣਾ ਵਾਸੀਆਂ ਲਈ ਤੁਸੀਂ?
ਲ- ਮੇਰਾ ਨਾਮ ਤਰੁਣਜੀਤ ਹੈ। ਅਸੀਂ ਫੋਰਟਮ ਟਾਊਨ ਸਕੁਅਰ ਦੇ ਨਾਮ ਦਾ ਹਾਈ ਸਟਰੀਟ ਮਾਰਕੀਟ ਦਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਜਿਹੜਾ ਕਿ ਬਿਲਕੁਲ ਮਾਡਲ ਟਾਊਨ ਦੇ ਵਿੱਚ ਹੈ, ਸੈਂਟਰ ਆਫ the city ਹੈ।
ਹੂੰ
ਤੇ ਇਸ ਸਿਟੀ ਦੇ ਵਿੱਚ, ਇਸ ਏਰੀਆ ਦੇ ਵਿੱਚ ਕਾਫੀ ਇਹਦੀ ਸ਼ਾਰਟਫਾਲ ਸੀਗੀ। ਉਹ ਸ਼ਾਰਟਫਾਲ ਨੂੰ ਕੈਚ ਕਰਦੇ ਹੋਏ ਅਸੀਂ ਇੱਥੇ ਲੈ ਕੇ ਆ ਰਹੇ ਹਾਂ ਕਿ ਹਾਈ ਸਟਰੀਟ ਮਾਰਕੀਟ, ਜਿਹੜੀ ਕਿ ਓਪਨ ਏਅਰ ਮਾਰਕੀਟ ਹੋਏਗੀ, ਜੋ ਕਿ ਅੱਜਕੱਲ੍ਹ ਟ੍ਰੈਂਡ ਵਿੱਚ ਹੈ, ਵਿਦ ਲੋਟ ਆਫ ਪਾਰਕਿੰਗ।
ਹੂੰ ਜੀ
ਇੱਥੇ ਪਾਰਕਿੰਗ ਦਾ ਬਹੁਤ ਇਸ਼ੂ ਸੀਗਾ, ਜਿਹੜਾ ਕਿ ਅਸੀਂ ਪੂਰਾ ਕੀਤਾ।
ਜੀ।
ਅਸੀਂ ਆਲਮੋਸਟ
ਇਹ ਇਸ ਏਰੀਆ ਦਾ ਸਰ ਪਹਿਲਾ ਪ੍ਰੋਜੈਕਟ ਹੈ, ਮਤਲਬ ਹੁਣ ਸਾਰੀਆਂ ਫੈਸਿਲਿਟੀਆਂ ਤੁਸੀਂ ਦੇਣ ਨੂੰ ਤਿਆਰ ਹੋ?
ਲੈ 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 ਫੁੱਲ ਇਹੋ ਜਿਹੀਆਂ ਫੈਸਿਲਿਟੀਜ਼ ਦੇਣੀਆਂ ਤਾਂ ਕਿ ਸਾਡੇ ਜਿਹੜੇ ਵਿਜ਼ਟਰਸ ਹੈ ਜਾਂ ਸਾਡੇ ਜਿਹੜੇ ਨੇਬਰਸ ਹੈ ਨਾ, ਉਹ ਇੰਜੋਏ ਕਰਨਗੇ।
ਜੀ।
ਐਕਚੁਅਲੀ ਦੇਖਿਆ ਜਾਵੇ, ਮੈਂ ਨੇਬਰਹੁੱਡ ਮਾਰਕੀਟ ਲੈ ਕੇ ਆ ਰਿਹਾ, ਜੋ ਇੱਥੇ ਡੈਫੀਸ਼ੀਐਂਸੀ ਸੀ ਉਹ ਪੂਰੀ ਕਰ ਰਿਹਾ।
ਹੂੰ ਤੇ ਬਹੁਤ ਦੂਰ ਦੂਰ ਲੋਕ ਜਾਂਦੇ ਨੇ ਸ਼ਾਪਿੰਗ ਕਰਨ ਦੇ ਲਈ, ਅਯਾਲੀ ਜਾਂਦਾ ਹੈ, ਕੋਈ ਸਾਊਥ ਸਿਟੀ ਵੱਲ ਜਾਂਦਾ ਹੈ, ਹੁਣ ਤੁਸੀਂ ਇੱਧਰੋਂ ਕਮੀ ਪੂਰੀ ਕਰ ਰਹੇ ਹੋ।
ਲੈ, ਇਹੀ ਤਾਂ ਚੀਜ਼ ਨੂੰ ਕੈਚ ਕੀਤਾ ਹੈ ਜੀ, ਅਸੀਂ ਕੈਚ ਕਰਨਾ ਹੈਗਾ ਤੇ ਇਹ ਸਾਰੀ ਪ- ਪੂਰੀ ਕਰਾਂਗੇ। ਜਿਵੇਂ ਬੱਚੇ ਵੀ ਰਾਤਾਂ ਰਾਤਾਂ ਨੂੰ ਬਾਹਰ ਜਾਂਦੇ, ਕੋਈ ਫੌਗ ਹੋ ਜਾਂਦੀ ਹੈ ਜਾਂ ਲੇਟ ਆਉਂਦੇ ਆ, ਪੇਰੈਂਟਸ ਜਿਵੇਂ ਸਟ੍ਰੈਸ ਰਹਿੰਦੇ ਆ ਕਿ ਬੱਚੇ ਲੇਟ ਨਹੀਂ, ਉਹਨਾਂ ਨੂੰ ਹੁਣ ਉਹਨਾਂ ਦੇ ਨੇੜੇ ਹੀ ਸਾਰੀਆਂ ਫੈਸਿਲਿਟੀਜ਼ ਤੇ ਸਾਰੇ ਫੀਚਰਸ, ਸਾਰੇ ਐਂਟਰਟੇਨਮੈਂਟ, ਸਾਰੇ ਈਟਿੰਗ ਜੁਆਇੰਟਸ ਮਿਲ ਜਾਣਗੇ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਇਹ ਸ਼ਹਿਰ ਕਾਫੀ ਇੱਧਰਲੇ ਪਾਸੇ ਨੂੰ ਭੀੜ ਭਾੜ ਵਾਲਾ ਏਰੀਆ ਦੁੱਗਰੀ ਮਾਰਕੀਟ ਵਾਲਾ ਦੇਖਿਆ ਜਾਵੇ, ਤੇ ਪਾਰਕਿੰਗ ਨੂੰ ਲੈ ਕੇ ਵੀ ਤੁਸੀਂ ਆਸ਼ਵਾਸਨ ਕੀ ਦੇਣਾ ਚਾਹੋਗੇ?
ਮੈਂ ਤੁਹਾਨੂੰ ਜਿਵੇਂ ਕਿ ਹੁਣ ਦੱਸਿਆ ਨਾ, ਪਾਰਕਿੰਗ ਅਸੀਂ ਆਲਮੋਸਟ ਦੋ ਸੌ ਕਾਰ ਤੋਂ ਪਲੱਸ ਆਪਣੇ ਪਾਰਕ ਆਪਣੇ ਪ੍ਰੋਜੈਕਟ ਦੇ ਵਿੱਚ ਅਸੀਂ ਆਪਣੇ ਕੈਂਪਸ ਦੇ ਵਿੱਚ ਹੀ ਇਨ ਹਾਊਸ ਪਾਰਕਿੰਗ ਦੇ ਰਹੇ ਹਾਂ ਤੇ ਸਫੀਸ਼ੀਐਂਟ ਹੈ।
ਠੀਕ ਹੈ
ਜਿੰਨੇ ਕੁ ਮੇਰੇ ਕੋਲ ਆਊਟਲੈਟਸ ਆ, ਉਹਨਾਂ ਦੇ ਹਿਸਾਬ ਨਾਲ ਹੈ ਪਾਰਕਿੰਗ ਬਹੁਤ ਜ਼ਿਆਦਾ।
ਸਰ, ਫੋਕਸ ਕਿਹਦੇ ਉੱਪਰ ਰਹੇਗਾ ਮੇਨ, ਮਤਲਬ ਕੇਂਦਰਿਤ ਇੱਕ ਮਾਈਂਡ ਸੋਚ ਹੁੰਦੀ ਹੈ ਵੀ ਆਪਾਂ ਇਹ ਫੋਕਸ ਮਾਰਕੀਟ ਨੂੰ ਕਰਨਾ।
ਮੈਂ ਇੱਥੇ ਨਾ retail, entertainment and eating joints, ਜਿਹੜਾ ਐਫ ਐਨ ਬੀ ਜਿਹਨੂੰ ਅਸੀਂ ਕਹਿੰਦੇ ਹਾਂ, ਫੂਡ ਐਂਡ ਬੇਵਰੇਜਸ, ਆਹ ਤਿੰਨ ਚੀਜ਼ਾਂ ਨੂੰ ਫੋਕਸ ਰੱਖਿਆ।
ਹੂੰ ਜੀ।
ਤਿੰਨਾਂ ਚੀਜ਼ਾਂ ਦੀ ਇੱਥੇ ਸ਼ਾਰਟਫਾਲ ਹੈਗੀ ਹੈ, ਇੱਥੇ ਘਾਟ ਹੈਗੀ ਹੈ, ਜਿਹੜੀ ਕਿ ਲੋਕੀ ਮਹਿਸੂਸ ਕਰਦੇ ਆ।
ਹੂੰ ਇਹ ਖੁਸ਼ੀ ਦਾ ਮੌਕਾ ਵੀ ਹੈਗਾ, ਤੇ ਲੁਧਿਆਣਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਹੁਣ?
ਤੇ ਹਾਂ, ਬਟ ਡੈਫੀਨੇਟਲੀ ਸਿਰਫ ਉਹਨਾਂ ਦੀ ਬਲੇਸਿੰਗ ਚਾਹੂੰਗਾ ਕਿ ਸਾਨੂੰ ਦੁਆਵਾਂ ਦੇਣ ਕਿ ਇਹ ਅਸੀਂ ਬਹੁਤ ਜਲਦੀ ਜਲਦੀ ਪੂਰਾ ਕਰਕੇ ਉਹਨਾਂ ਨੂੰ ਹੈਂਡਓਵਰ ਕਰ ਸਕੀਏ।
ਹੁਣ ਜਿਹੜੇ ਵੀਡੀਓ ਦੇਖ ਰਹੇ ਨੇ ਉਹ ਵੀ ਪੁੱਛਣਾ ਚਾਹੁੰਦੇ ਹੋਣਗੇ ਵੀ ਇਹ ਕਦੋਂ ਕੁ ਹੋ ਜਾਏਗਾ ਮੁਕੰਮਲ ਸਾਰਾ?
ਅਸੀਂ ਟੈਂਟੇਟਿਵ ਹੈ ਅਗਸਤ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪੋਜੈਸ਼ਨ ਦੇਣ ਦੀ ਆਲਮੋਸਟ ਕੋਸ਼ਿਸ਼ ਹੈਗੇ ਆ ਕਿ ਅਸੀਂ ਡਿਲੀਵਰ ਕਰ ਦਿਆਂਗੇ, ਤਕਰੀਬਨ ਡੇਢ ਸਾਲ।
ਠੀਕ ਹੈ, thank you sir.
Thank you.